ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਰਹਿਮਤ ਹੋਈ ਹੈ। ਸੁਬਹ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਨੇ ਆਪਣੇ ਤਖਤਾਂ ਤੇ ਸੁਭਾਈਮਾਨ ਹੋ ਕੇ ਖੁੱਲੇ ਦਰਸ਼ਨ ਦੀਦਾਰੇ ਬਖਸ਼ੇ ਹਨ। ਉਪਰੰਤ ਸਤਿਗੁਰਾਂ ਨੇ ਰਹਿਮਤ ਕਰਦਿਆਂ ਹੋਇਆਂ ਕਿਰਪਾ ਕੀਤੀ ਹੈ ਆਪਣੇ ਦਰੋਂ ਖਰੋਂ ਆਪਣੇ ਮੁਖਾਰਬਿੰਦ ਚੋਂ ਪਾਵਨ ਹੁਕਮ ਬਖਸ਼ੇ। ਰੋਜ਼ਾਨਾ ਦੀ ਤਰ੍ਹਾਂ ਸਾਨੂੰ ਵਡਿਆਈ ਬਖਸ਼ੀ ਹੈ, ਕਿਰਪਾ ਕੀਤੀ ਹੈ ਨਵੇਂ ਤਰੀਕੇ ਨਾਲ, ਨਵੀਂ ਜੁਗਤ ਨਾਲ ਸਤਿਗੁਰਾਂ ਨੇ ਸਾਨੂੰ ਜੀਵਨ ਜਿਉਣ ਦੀ ਜਾਚ ਸਿਖਾਈ ਹੈ। ਆਓ ਸਾਰੇ ਮਨ ਕਰਕੇ ਇਕਾਗਰਤਾ ਬਣਾਈਏ, ਗੁਰੂ ਦੇ ਹਜ਼ੂਰੀ ਵਿੱਚ ਜੁੜੀਏ, ਗੁਰੂ ਦੀ ਨਿੱਘੀ ਗੋਦ ਦਾ ਆਨੰਦ ਮਾਣੀਏ, ਮਨ ਨੂੰ ਵਿਵੇਕੀ ਬਣਾ ਕੇ ਗੁਰੂ ਦੇ ਚਰਨਾਂ ਵਿੱਚ ਧਿਆਨ ਧਰੀਏ। ਅਰੇ ਆਪਣੇ ਜੀਵਨ ਦੇ ਬੰਧਨਾਂ ਤੋਂ ਮੁਕਤੀ ਪਾ ਕੇ ਗੁਰੂ ਵਾਲੇ ਬਣੀਏ, ਕਿਉਂਕਿ ਸਤਿਗੁਰੂ ਜੀ ਬਾਣੀ 'ਚ ਕਥਨ ਕਰਦੇ ਨੇ, ਪੰਚਮ ਪਾਤਸ਼ਾਹ ਬੜੇ ਪਿਆਰ ਨਾਲ ਸਮਝਾਉਂਦੇ ਨੇ, ਕਹਿੰਦੇ ਆਵੈ ਰਾਮ ਸ਼ਰਨ ਵਡ ਭਾਗੀ। ਕਹਿੰਦੇ ਕੋਈ ਵੱਡੇ ਭਾਗਾਂ ਵਾਲਾ ਮਨੁੱਖ ਹੀ ਪਰਮਾਤਮਾ ਦੀ ਸ਼ਰਨ ਵਿੱਚ ਆਉਂਦਾ ਹੈ, ਜਿੱਥੇ ਗੁਰੂ ਦੀ ਕਿਰਪਾ ਹੁੰਦੀ ਹੈ, ਜਿੱਥੇ ਗੁਰੂ ਦੀ ਰਹਿਮਤ ਹੁੰਦੀ ਹੈ। ਜਿਹਨੂੰ ਗੁਰੂ ਬਖਸ਼ ਲੈਂਦਾ ਹੈ, ਜਿੱਥੇ ਗੁਰੂ ਰਹਿਮਤ ਕਰ ਦਿੰਦਾ ਹੈ, ਕਹਿੰਦੇ ਉਹ ਵੱਡੇ ਭਾਗਾਂ ਵਾਲੇ ਮਨੁੱਖ ਹੁੰਦੇ ਹਨ, ਜਿਨ੍ਹਾਂ ਨੂੰ ਗੁਰੂ ਦੀ, ਪਰਮਾਤਮਾ ਦੀ, ਅਕਾਲ ਪੁਰਖ ਦੀ ਸ਼ਰਨ ਵਿੱਚ ਜਿਹੜੇ ਆਉਂਦੇ ਨੇ ਚੱਲ ਕੇ। ਤੇ ਸਤਿਗੁਰੂ ਜੀ ਕਹਿੰਦੇ ਏਕਸ ਬਿਨ ਕਿਛ ਹੋਰ ਨਾ ਜਾਣੈ ਅਵਰ ਉਪਾਵ ਤਿਆਗੀ। ਕਹਿੰਦੇ ਜਿਹੜੇ ਕੇਵਲ ਤੇ ਕੇਵਲ ਇੱਕ ਪਰਮਾਤਮਾ ਦੀ ਸ਼ਰਨ ਤੋਂ ਬਿਨਾਂ ਹੋਰ ਕਿਸੇ ਹੋਰ ਦੀ ਸ਼ਰਨ ਵਿੱਚ ਨਹੀਂ ਜਾਂਦੇ।
ਇੱਕ ਪਰਮਾਤਮਾ ਦੀ ਸ਼ਰਨ ਤੋਂ ਬਿਨਾਂ ਉਹ ਮਨੁੱਖ ਕੋਈ ਹੋਰ ਹੀਲਾ ਨਹੀਂ ਜਾਣਦੇ, ਕੇਵਲ ਤੇ ਕੇਵਲ ਹੋਰ ਸਾਰੇ ਹੀਲੇ ਛੱਡ ਕੇ ਗੁਰੂ ਦੀ ਸ਼ਰਨ ਦਾ ਓਟ ਆਸਰਾ ਤੱਕਦੇ ਨੇ। ਸਤਿਗੁਰ ਜੀ ਕਹਿੰਦੇ ਉਹ ਵੱਡੇ ਭਾਗਾਂ ਵਾਲੇ ਹੁੰਦੇ ਹਨ। ਮਨ ਬਚ ਕਰਮ ਅਰਾਧੈ ਹਰ ਹਰ ਸਾਧ ਸੰਗ ਸੁਖ ਪਾਇਆ। ਪਿਆਰਿਓ, ਗੁਰੂ ਕਿਰਪਾ ਕਰਦੇ ਨੇ। ਸਤਿਗੁਰ ਜੀ ਕਹਿੰਦੇ ਪ੍ਰਭੂ ਦੀ ਸ਼ਰਨ ਵਿੱਚ ਆਉਣ ਵਾਲਾ ਮਨੁੱਖ ਆਪਣੇ ਮਨ ਦੇ ਰਾਹੀਂ, ਬਚਨਾਂ ਦੇ ਰਾਹੀਂ, ਕੰਮਾਂ ਰਾਹੀਂ ਪਰਮਾਤਮਾ ਦਾ ਆਰਾਧਨ ਕਰ ਲੈਂਦਾ ਹੈ, ਪਰਮਾਤਮਾ ਦੀ ਪ੍ਰਾਪਤੀ ਕਰ ਲੈਂਦਾ ਹੈ। ਤੇ ਉਹ ਸੰਗਤ, ਗੁਰੂ ਦੀ ਸੰਗਤ ਵਿੱਚ ਟਿਕ ਕੇ ਆਤਮਿਕ ਆਨੰਦ ਮਾਣਦੇ ਨੇ, ਬੰਧਨਾਂ ਤੋਂ ਮੁਕਤ ਹੋ ਜਾਂਦੇ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪੰਜਾਂ ਤੱਤਾਂ ਤੋਂ ਬਚ ਜਾਂਦੇ ਨੇ ਜਿਹੜੇ ਗੁਰੂ ਦੀ ਸੰਗਤ ਵਿੱਚ ਆ ਕੇ। ਸਤਿਗੁਰੂ ਜੀ ਕਹਿੰਦੇ ਮਨ ਬਚ ਕਰਮ ਅਰਾਧੈ ਹਰ ਹਰ। ਮਨ ਕਰਕੇ ਜਿਹੜੇ ਕਰਮ ਕਰਦੇ ਨੇ, ਸਤਿਗੁਰੂ ਜੀ ਕਹਿੰਦੇ ਪ੍ਰਭੂ ਦੀ ਸ਼ਰਨ ਵਿੱਚ ਆਉਣ ਵਾਲੇ, ਗੁਰੂ ਦੀ ਸੰਗਤ ਵਿੱਚ ਆ ਕੇ ਮਨ ਰਾਹੀਂ, ਬਚਨਾਂ ਰਾਹੀਂ ਕੰਮ ਕਰਨਾ, ਪਰਮਾਤਮਾ ਨੂੰ ਆਰਾਧਨਾ ਤੇ ਗੁਰੂ ਦੀ ਸੰਗਤ ਵਿੱਚ ਟਿਕ ਕੇ ਆਤਮਿਕ ਆਨੰਦ ਮਾਣਨਾ, ਸਤਿਗੁਰੂ ਜੀ ਕਹਿੰਦੇ ਫਿਰ ਉਹਨਾਂ ਨੂੰ ਜੀਵਨ ਦਾ ਰਸਤਾ ਮਿਲ ਜਾਂਦਾ, ਆਤਮਿਕ ਆਨੰਦ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਜੀਵਨ ਵਿੱਚ ਫਿਰ ਖੁਸ਼ੀਆਂ ਹੀ ਬਣੀਆਂ ਰਹਿੰਦੀਆਂ ਹਨ, ਉਹਨਾਂ ਨੂੰ ਕਦੇ ਵੀ ਕੋਈ ਦੁੱਖ ਨਹੀਂ ਵਿਆਪਦਾ। ਤੇ ਸਤਿਗੁਰੂ ਜੀ ਕਹਿੰਦੇ ਜਨਮ ਜਨਮ ਕੀ ਮੈਲ ਉਤਾਰੈ ਬੰਧਨ ਕਾਟ ਹਰ ਸੰਗ ਮਿਲਾਏ। ਕਹਿੰਦੇ ਭਾਈ ਇਹ ਸਿਮਰਨ ਨੇ ਅਨੇਕਾਂ ਜਨਮਾਂ ਦੇ ਵਿਕਾਰਾਂ ਦੀ ਮੈਲ ਦੂਰ ਕਰ ਦੇਣੀ ਹੈ। ਇੱਕ ਸਿਮਰਨ ਦੀ ਖਾਤਰ ਸਤਿਗੁਰੂ ਜੀ ਕਹਿੰਦੇ ਇਹ ਸਿਮਰਨ ਨੇ ਤੇਰੇ ਅਨੇਕਾਂ ਕੀਤੇ ਕਰਮ ਵਿਕਾਰ ਕੱਟ ਕੇ ਤੇਰੇ ਜਨਮਾਂ ਜਨਮਾਂਤਰਾਂ ਦੀ ਮੈਲ ਦੂਰ ਕਰ ਦੇਣੀ। ਮਾਇਆ ਦੇ ਮੋਹ ਦੀਆਂ ਫਾਹੀਆਂ ਕੱਟੀਆਂ ਜਾਂਦੀਆਂ ਹਨ। ਮਨੁੱਖ ਪਰਮਾਤਮਾ ਨਾਲ ਜੁੜ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਉੱਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਬੰਧਨਾਂ ਤੋਂ ਮੁਕਤੀ ਮਿਲ ਜਾਂਦੀ ਹੈ। ਐਸੀ ਗੁਰੂ ਕਿਰਪਾ ਮਹਾਨ ਕਰਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਜਿਹੜੇ ਬੰਧਨਾਂ ਤੋਂ ਮੁਕਤ ਹੋ ਜਾਂਦੇ ਨੇ, ਉਹ ਫਿਰ ਸਦਾ ਗੁਰੂ ਤੋਂ ਵਡਿਆਈਆਂ ਪ੍ਰਾਪਤ ਕਰਦੇ ਨੇ, ਉਹਨਾਂ ਦੇ ਜੀਵਨ ਵਿੱਚ ਖੁਸ਼ੀਆਂ ਹੀ ਬਣੀਆਂ ਰਹਿੰਦੀਆਂ ਨੇ। ਆਓ ਸਾਰੇ ਮਨ ਕਰਕੇ ਇਕਾਗਰਤਾ ਬਣਾ ਕੇ ਗੁਰੂ ਦੇ ਨਾਲ ਪ੍ਰੀਤੀ ਬਣਾਈਏ, ਤਾਂ ਜੋ ਸਾਨੂੰ ਇਹ ਸਤਿਗੁਰਾਂ ਨੇ ਜਿਤਨਾ ਕੁ ਸਮਾਂ ਬਖਸ਼ਿਆ ਹੈ, ਇਸ ਥੋੜ੍ਹੇ ਜਿਹੇ ਸਮੇਂ ਤੋਂ ਬਹੁਤੇ ਲਾਹੇ ਪ੍ਰਾਪਤ ਕਰਕੇ ਜੀਵਨ ਜਿਉਣ ਦੀ ਜਾਚ ਸਿੱਖ ਲਈਏ, ਗੁਰੂ ਵਾਲੇ ਬਣ ਜਾਈਏ।
ਕਿਉਂਕਿ ਸਤਿਗੁਰੂ ਜੀ ਕਹਿੰਦੇ ਭਾਈ ਜਿਹੜਾ ਮਨੁੱਖ ਹੈ ਨਾ, ਜੰਜੀਰਾਂ ਨਾਲ ਜਕੜਿਆ ਪਿਆ ਹੈ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਦੁਨੀਆ ਦੇ ਸੁੱਖ ਮਾਣਨ ਦੀ ਖਾਤਰ ਕਹਿੰਦੇ ਮਨੁੱਖ ਪਾਪ ਵਿਕਾਰ ਦੀਆਂ ਜੰਜੀਰਾਂ ਦੀਆਂ ਫਾਹੀਆਂ ਵਿੱਚ ਬਣੇ ਰਹਿੰਦੇ ਹਨ, ਉਹਨਾਂ ਦੇ ਗਲ ਵਿੱਚ ਬਾਈਆਂ ਬਣੀਆਂ ਰਹਿੰਦੀਆਂ। ਫਿਰ ਸਤਿਗੁਰੂ ਜੀ ਕਹਿੰਦੇ ਜੇ ਗੁਣ ਹੋਣ ਨਾ ਕੱਟੀਆਂ ਸੇ ਫਾ ਭਾਈ ਸੇ ਵੀਰ। ਕਹਿੰਦੇ ਇਹ ਪਾਪਾਂ ਦੀ ਫਾਹੀ ਤਦੋਂ ਹੀ ਕੱਟੀ ਜਾਂਦੀ ਹੈ, ਕੱਟੀ ਜਾ ਸਕਦੀ ਹੈ ਜੇ ਸਾਡੇ ਪੱਲੇ ਗੁਣ ਹੋਣਗੇ, ਅਸਲ ਗੁਣ ਸਾਡੇ ਜੀਵਨ ਭਾਈ ਮਿੱਤਰ ਬਣਨਗੇ। ਜੇ ਅਸਲ ਗੁਣ ਸਾਡੇ ਜੀਵਨ ਵਿੱਚ ਹੋਣਗੇ ਤਾਂ ਹੀ ਸਤਿਗੁਰੂ ਜੀ ਕਹਿੰਦੇ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਿਆ ਜਾ ਸਕਦਾ ਹੈ। ਸਤਿਗੁਰਾਂ ਨੇ ਰਹਿਮਤ ਕੀਤੀ ਹੈ। ਗੁਰੂ ਸਾਹਿਬ ਨੇ ਜੋ ਅੱਜ ਸਾਨੂੰ ਹੁਕਮ ਬਖਸ਼ਿਆ, ਉਹਦੇ ਵਿੱਚ ਵੀ ਸਤਿਗੁਰ ਨੇ ਬੜੇ ਪਿਆਰ ਨਾਲ ਸਮਝਾਇਆ ਹੈ। ਆਓ ਪੰਚਮ ਪਾਤਸ਼ਾਹ ਜੀ ਦੀ ਵਡਿਆਈ ਦੇ ਪਾਤਰ ਬਣੀਏ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਡੇ ਤੇ ਰਹਿਮਤ ਕੀਤੀ ਹੈ। ਸਤਿਗੁਰਾਂ ਨੇ ਬਿਲਾਵਲ ਰਾਗ ਵਿੱਚ ਬੜੇ ਪਿਆਰ ਨਾਲ ਸਮਝਾਇਆ ਹੈ, ਇਸ ਸਮੁੰਦਰ ਸੰਸਾਰ ਤੋਂ ਪਾਰ ਲੰਘਣ ਵਾਸਤੇ, ਬੰਧਨਾਂ ਦੀ ਮੁਕਤੀ ਵਾਸਤੇ ਸਤਿਗੁਰਾਂ ਨੇ ਨਵੇਂ ਤਰੀਕੇ ਨਾਲ, ਨਵੀਂ ਜੁਗਤ ਨਾਲ ਕਿਰਪਾ ਕੀਤੀ ਹੈ। ਆਓ ਭਾਈ ਮਨ ਕਰਕੇ ਜੁੜੀਏ ਤਾਂ ਜੋ ਸਾਡਾ ਇਹ ਸਮਾਂ ਦਰ ਪ੍ਰਵਾਨ ਹੋ ਜਾਵੇ, ਗੁਰੂ ਦੀ ਕਿਰਪਾ ਹੋ ਜਾਵੇ, ਸਾਨੂੰ ਜੀਵਨ ਜਿਉਣ ਦੀ ਜਾਤ ਆ ਜਾਵੇ, ਗੁਰੂ ਵਾਲੇ ਬਣ ਜਾਈਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਇਹੋ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ। ਸਤਿਗੁਰੂ ਜੀ ਰਹਿਮਤ ਕਰਦੇ ਨੇ। ਸਤਿਗੁਰ ਕਹਿੰਦੇ ਇਹੋ ਸਾਗਰ ਸੋਈ ਤਰੈ ਜੋ ਹਰ ਗੁਣ ਗਾਏ। ਸਾਗਰ ਤੋਂ ਭਾਵ ਸਮੁੰਦਰ, ਸੋਈ ਭਾਵ ਉਹੀ ਮਨੁੱਖ। ਸਤਿਗੁਰੂ ਜੀ ਕਹਿੰਦੇ ਪਿਆਰਿਆ, ਇਹ ਜਿਹੜਾ ਜਗਤ ਹੈ ਨਾ, ਇਹ ਜਿਹੜੀ ਧਰਤੀ ਹੈ, ਇਹ ਸੰਸਾਰ, ਕਹਿੰਦੇ ਇੱਕ ਸਮੁੰਦਰ ਦੀ ਨਿਆਈ ਹੈ। ਹੁਣ ਸਮੁੰਦਰ ਪਾਰ ਕਰਨ ਲਈ ਜਹਾਜ਼ ਦੀ ਵਰਤੋਂ ਕਰਨੀ ਪੈਂਦੀ ਹੈ, ਸਾਧਨਾਂ ਦੀ ਵਰਤੋਂ ਕਰਨੀ ਪੈਂਦੀ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਭਾਈ ਜਿਹੜਾ ਇਹ ਸੰਸਾਰ ਸਮੁੰਦਰ ਹੈ ਨਾ, ਇਹ ਪਾਰ ਕਰਨ ਲੱਗੇ, ਇਹ ਪਾਰ ਕਰਨ ਲਈ ਤੈਨੂੰ ਨਾਮ ਜਪਣਾ ਪਵੇਗਾ। ਭਾਵ ਇੱਕ ਸਮੁੰਦਰ ਹੈ ਜਿਸ ਵਿੱਚ ਵਿਕਾਰਾਂ ਦਾ ਪਾਣੀ ਠਾਠਾ ਮਾਰ ਰਿਹਾ ਹੈ, ਪਾਪ ਭਰੇ ਪਏ ਨੇ, ਕਰਮ ਕਰੇ ਪਏ ਨੇ।
ਕਹਿੰਦੇ ਇਹਨੂੰ ਪਾਰ ਉਹੀ ਲੰਘ ਸਕਦਾ ਹੈ ਜਿਹੜਾ ਪਰਮਾਤਮਾ ਦੇ ਗੀਤ ਗਾਉਂਦਾ ਹੈ, ਜਿਹੜਾ ਬਾਣੀ ਨੂੰ ਆਪਣੇ ਜੀਵਨ ਦਾ ਜਿਨ੍ਹਾਂ ਨੇ ਸਹਾਰਾ ਬਣਾਇਆ ਹੈ। ਕੇਵਲ ਤੇ ਕੇਵਲ ਜਿਨ੍ਹਾਂ ਨੇ ਗੁਰੂ ਨੂੰ ਆਪਣੇ ਜੀਵਨ ਦਾ ਸਹਾਰਾ ਬਣਾਇਆ ਹੈ। ਕਹਿੰਦੇ ਇਹ ਸੰਸਾਰ ਸਮੁੰਦਰ ਉਹੀ ਪਾਰ ਲੰਘਦੇ ਨੇ ਜਿਨ੍ਹਾਂ ਨੇ ਗੁਰੂ ਨੂੰ ਜੀਵਨ ਦਾ ਸਹਾਰਾ ਬਣਾਇਆ ਹੈ। ਇੱਥੇ ਇੱਕ ਛੋਟੀ ਜਿਹੀ ਘਟਨਾ ਸਾਂਝੀ ਕਰਾਂ ਆਪ ਜੀ ਦੇ ਨਾਲ। ਚਾਰ ਮਿੱਤਰ ਸਨ ਜਿਨ੍ਹਾਂ ਦੁਪਹਿਰ ਦਾ ਸਮਾਂ ਹੈ, ਇੱਕ ਕਿਨਾਰੇ ਤੋਂ ਦੂਸਰੇ ਕਿਨਾਰੇ ਪਾਸੇ ਕੰਮ ਨੂੰ ਜਾਣਾ ਹੈ। ਉਦੋਂ ਪੁਲ ਨਹੀਂ ਸੀ ਹੁੰਦੇ, ਮਲਾਹ ਹੁੰਦੇ ਸਨ ਜਿਹੜੇ ਕਿਸ਼ਤੀ ਦੇ ਰਾਹੀਂ ਦੂਜੇ ਪੁਲ ਵਿੱਚ ਪਾਰ ਲੰਘਾ ਦਿੰਦੇ ਸਨ। ਉਹਨਾਂ ਨੇ ਮਲਾਹ ਨਾਲ ਗੱਲ ਕੀਤੀ, ਇੱਕ ਪੁਲ ਤੋਂ ਦੂਜੇ ਪਾਸੇ ਚਲੇ ਗਏ ਤੇ ਜਦੋਂ ਆਪਣਾ ਕਰਮ ਸੀ ਉਹਨਾਂ ਨੇ ਜਦੋਂ ਕਰਮ ਕਰਕੇ ਨਿਬੇੜਿਆ, ਕਰਮ ਕਰਕੇ ਸ਼ਾਮ ਦਾ ਸਮਾਂ ਪੈ ਗਿਆ। ਅੱਜ ਆਪਣਾ ਕਰਮ ਪੂਰਾ ਕੀਤਾ, ਕਰਮ ਕਰਕੇ ਜਦੋਂ ਵਾਪਸ ਆਉਣ ਲੱਗੇ ਨਾ, ਹੁਣ ਮਨੁੱਖੀ ਸੁਭਾਅ ਹੈ, ਨਸ਼ੇ ਦੇ ਆਦੀ ਨੇ ਤੇ ਅੱਜ ਸ਼ਰਾਬ ਪਾਨ ਕੀਤੀ, ਸ਼ਾਮ ਦਾ ਵੇਲਾ ਹੈ। ਤੇ ਜਦੋਂ ਉਹ ਕਿਨਾਰੇ ਤੇ ਆਏ ਨਾ, ਤੇ ਜਿਹੜਾ ਮਲਾਹ ਉਹਨਾਂ ਨੂੰ ਛੱਡ ਕੇ ਗਿਆ ਸੀ ਉਹ ਹੁਣ ਆਪਣੇ ਘਰੇ ਚਲ ਗਿਆ, ਕਿਉਂਕਿ ਰਾਤ ਦਾ ਸਮਾਂ ਹੋ ਗਿਆ, ਸ਼ਾਮ ਪੈ ਗਈ। ਤੇ ਹੁਣ ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਨੇ, ਵੇਲਾ ਕਾਫੀ ਲੰਮਾ ਹੋ ਗਿਆ ਹੈ, ਹੁਣ ਕਹਿੰਦੇ ਦੂਜੇ ਪਾਸੇ ਕਿਵੇਂ ਜਾਈਏ। ਤੇ ਵਿੱਚੋਂ ਇੱਕ ਜੁਗਤ ਦਿੰਦਾ, ਕਹਿੰਦਾ ਚੱਲ ਜੇ ਮਲਾਹ ਨਹੀਂ ਕਿਸ਼ਤੀ ਤਾਂ ਇੱਥੇ ਹੀ ਹੈਗੀ ਆ ਨਾ। ਕਹਿੰਦਾ ਆਪਾਂ ਆਪ ਹੀ ਇੱਕ ਦੂਜੇ ਦੇ ਵਾਰੀ ਵਾਰੀ ਚੱਪੂ ਮਾਰ ਕੇ ਕਿਸ਼ਤੀ ਤੋਂ ਪਾਰ ਲੰਘ ਜਾਵਾਂਗੇ। ਉਹ ਕਹਿੰਦੇ ਚਲੋ ਠੀਕ ਹੈ, ਨਾਲ ਦੇ ਕਹਿੰਦੇ ਕਹਿੰਦੇ ਵਾਰੀ ਵਾਰੀ ਸਿਰ ਚੱਪੂ ਮਾਰਾਂਗੇ, ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੇ ਲੰਘ ਜਾਂਗੇ। ਤੋ ਜਿਹੜਾ ਪਹਿਲੇ ਨੰਬਰ ਵਾਲਾ ਉਹ ਮਾਰੀ ਜਾਂਦਾ ਚੱਪੂ, ਅੱਜ ਮਾਰੀ ਜਾਂਦਾ ਹੈ, ਤੇ ਜਦੋਂ ਥੱਕ ਜਾਂਦਾ ਦੂਜੇ ਨੂੰ ਫੜਾ ਦਿੰਦਾ ਹੈ, ਦੂਜਾ ਫੜਾ ਦਿੰਦਾ ਤੀਜੇ ਨੂੰ, ਤੀਜਾ ਚੌਥੇ ਨੂੰ, ਤੇ ਜਦੋਂ ਚੌਥਾ ਚਾ ਥੱਕ ਗਿਆ ਉਹ ਪਹਿਲੇ ਨੂੰ ਫੜਾ ਦਿੰਦਾ ਹੈ। ਤੇ ਹੁਣ ਹੈਰਾਨਗੀ ਦੀ ਗੱਲ ਹੈ, ਉਹ ਕਹਿੰਦੇ ਕਿਨਾਰਾ ਕਿਉਂ ਨਹੀਂ ਆਉਂਦਾ ਪਿਆ? ਭਾਵ ਔਗਣਾਂ 'ਚ ਘੁਲੇ ਪਏ ਆ ਨਾ, ਮਨ ਨਹੀਂ ਹੈਗਾ ਗੁਰੂ ਨਾਲ ਜੁੜਿਆ, ਸੋਝੀ ਨਹੀਂ ਹੈਗੀ ਜੀਵਨ ਦੀ। ਤੇ ਹੁਣ ਚੱਪੂ ਮਾਰੀ ਜਾਂਦੇ ਨੇ, ਮਾਰੀ ਜਾਂਦੇ ਨੇ, ਮਾਰਦਿਆਂ ਮਾਰਦਿਆਂ ਸਵੇਰ ਆ ਗਈ। ਜਦੋਂ ਦਿਨ ਢਲਿਆ, ਦਿਨ 'ਚ ਪ੍ਰਕਾਸ਼ ਹੋਇਆ, ਤੇ ਜਦੋਂ ਵੇਖਦੇ ਨੇ ਕਹਿੰਦੇ ਜਿੱਥੇ ਖੜੇ ਆ ਰਾਤ ਦੇ ਉੱਥੇ ਚੱਪੂ ਮਾਰੀ ਜਾਂਦੇ, ਇਹ ਗੱਲ ਕੀ? ਤੇ ਜਦੋਂ ਧਿਆਨ ਧਰ ਕੇ ਦੇਖਿਆ, ਜਿਹੜੀ ਉਹ ਕਿਸ਼ਤੀ ਸੀ ਨਾ, ਉਹ ਜੰਜੀਰ ਨਾਲ ਬੰਨੀ ਹੋਈ ਸੀ। ਜਿਹੜੇ ਮਲਾਹ ਹੁੰਦੇ ਨੇ ਨਾ, ਉਹ ਰੱਸੀ ਜਾਂ ਜੰਜੀਰ ਨਾਲ ਬੰਨ੍ਹ ਦਿੰਦੇ ਨੇ ਕਿ ਪਾਣੀ ਦੇ ਵਹਾਅ ਨਾਲ ਸਾਡੀ ਕਿਸ਼ਤੀ ਨਾ ਰੁੜ ਜਾਵੇ। ਤੇ ਜਦੋਂ ਧਿਆਨ ਮਾਰਿਆ ਤੇ ਉਹ ਜਿਹੜੀ ਕਿਸ਼ਤੀ ਸੀ ਉਹ ਜੰਜੀਰ ਨਾਲ ਬੰਨੀ ਹੋਈ ਸੀ। ਭਾਵ ਗੁਣੋਂ ਗੁਣ ਨਾ ਹੋਣ ਕਰਕੇ ਸਾਰੀ ਰਾਤ ਖਪਦੇ ਰਹੇ, ਜੀਵਨ ਦਾ ਅਸਲੀ ਰਸਤਾ ਹੀ ਨਹੀਂ ਪਤਾ ਲੱਗਿਆ। ਇਸ ਕਰਕੇ ਸਾਨੂੰ ਸਤਿਗੁਰੂ ਜੀ ਬਾਣੀ 'ਚ ਵਾਰ-ਵਾਰ ਸਮਝਾਉਂਦੇ ਨੇ, ਕਹਿੰਦੇ ਭਾਈ ਜਿਹੜਾ ਇਹ ਸੰਸਾਰ ਸਮੁੰਦਰ ਹੈ ਨਾ, ਇਹਨੂੰ ਪਾਰ ਲੰਘਣ ਲਈ ਗੁਣ ਜ਼ਰੂਰੀ ਹੋਣੇ ਚਾਹੀਦੇ ਨੇ ਜੀਵਨ ਵਿੱਚ।
ਤੇ ਜਿਨ੍ਹਾਂ ਦੇ ਅੰਦਰ ਗੁਣ ਹੀ ਹੈ ਨਹੀਂ, ਤੇ ਸਤਿਗੁਰੂ ਜੀ ਕਹਿੰਦੇ ਉਹ ਸਾਰੀ ਜ਼ਿੰਦਗੀ ਖਪਦੇ ਰਹਿੰਦੇ ਨੇ, ਉਹਨਾਂ ਦਾ ਫਿਰ ਜੰਮਣ ਮਰਨ ਗੇੜ ਚੱਲਿਆ ਰਹਿੰਦਾ ਹੈ, ਉਹਨਾਂ ਨੂੰ ਕਦੇ ਮੁਕਤੀ ਨਹੀਂ ਮਿਲਦੀ। ਇਸ ਕਰਕੇ ਪਿਆਰਿਓ, ਸਤਿਗੁਰ ਕਹਿੰਦੇ ਜੇ ਸੰਸਾਰ ਸਮੁੰਦਰ ਨੂੰ ਪਾਰ ਲੰਘਣਾ ਹੈ ਤਾਂ ਗੁਰੂ ਦੇ ਗੁਣਾਂ ਨੂੰ ਜੀਵਨ ਵਿੱਚ ਲਾਗੂ ਕਰਨਾ ਪਵੇਗਾ। ਸਾਧ ਸੰਗਤ ਕੈ ਸਾਧ ਸੰਗ ਕੈ ਸਾਧ ਸੰਗਤ ਕੈ ਸੰਗ ਵਸੈ ਵਡ ਭਾਗੀ ਪਾਏ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਹੜਾ ਸਾਧ ਸੰਗਤ ਦੇ ਨਾਲ ਮੇਲ ਜੋੜ ਰੱਖਦਾ ਹੋਵੇ, ਗੁਰਮੁਖਾਂ ਦੀ ਸੰਗਤ ਕਰਦਾ ਹੋਵੇ, ਪਰ ਇਹ ਦਾਤ ਕੋਈ ਭਾਗਾਂ ਵਾਲੇ ਮਨੁੱਖਾਂ ਨੂੰ ਪ੍ਰਾਪਤ ਹੁੰਦੀ ਹੈ। ਜਿਨ੍ਹਾਂ ਨੇ ਚੰਗੇ ਕਰਮ ਕੀਤੇ ਹੋਣ ਉਹਨਾਂ ਨੂੰ ਗੁਰੂ ਦੀ ਪ੍ਰਾਪਤੀ ਹੁੰਦੀ ਹੈ, ਉਹਨਾਂ ਨੂੰ ਗੁਰੂ ਦੀ ਵਡਿਆਈ, ਉਹਨਾਂ ਨੂੰ ਗੁਰੂ ਦੀ ਸੰਗਤ ਮਿਲਦੀ ਹੈ। ਸੁਣ ਸੁਣ ਜੀਵੈ ਦਾਸ ਤੁਮ ਬਾਣੀ ਜਨ ਆਖੀ। ਤੇ ਸਤਿਗੁਰੂ ਜੀ ਕਹਿੰਦੇ ਫਿਰ ਜਿਨ੍ਹਾਂ ਨੂੰ ਇਹ ਗੁਰੂ ਦੀ ਵਡਿਆਈ ਮਿਲ ਜਾਂਦੀ ਹੈ ਨਾ, ਸਾਧ ਸੰਗਤ ਵਿੱਚ ਬੈਠਣ ਦਾ ਜਿਨ੍ਹਾਂ ਨੂੰ ਸਮਾਂ ਮਿਲ ਜਾਂਦਾ ਹੈ, ਫਿਰ ਸਤਿਗੁਰੂ ਜੀ ਕਹਿੰਦੇ ਤੇਰੇ ਸੇਵਕ ਉਹ ਗੁਰੂ ਦੇ ਪਿਆਰੇ ਫਿਰ ਗੁਰੂ ਦੀ ਬਾਣੀ ਨੂੰ ਸੁਣ ਸੁਣ ਕੇ, ਗੁਣੀ ਬਾਣੀ ਨੂੰ ਉਚਾਰ ਕੇ ਫਿਰ ਆਪਣਾ ਜਿਹੜਾ ਉਹ ਵੇਲਾ ਸਫਲਾ ਬਣਾ ਲੈਂਦੇ ਨੇ, ਆਤਮ ਜੀਵਨ ਦੀ ਪ੍ਰਾਪਤੀ ਕਰ ਲੈਂਦੇ ਨੇ ਜਿਹੜੇ ਗੁਰੂ ਦੇ ਪਿਆਰੇ ਹੁੰਦੇ ਨੇ। ਪਿਆਰਿਓ, ਸਤਿਗੁਰੂ ਜੀ ਕਹਿੰਦੇ ਜਿਹੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ ਨਾ, ਜਿਨ੍ਹਾਂ ਨੂੰ ਸੰਗਤ ਮਿਲ ਜਾਂਦੀ ਹੈ, ਫਿਰ ਉਹ ਸੰਗਤ ਵਿੱਚ ਆ ਕੇ ਨਾ ਲਾਹਾ ਪ੍ਰਾਪਤ ਕਰਦੇ ਨੇ, ਉਹ ਬਾਣੀ ਨੂੰ ਸੁਣਦੇ ਨੇ, ਸਮਝਦੇ ਨੇ, ਗੁਣਾਂ ਨੂੰ ਅਪਣਾਉਂਦੇ ਨੇ। ਤੇ ਜਿਹੜੇ ਗੁਣਾਂ ਨੂੰ ਅਪਣਾ ਲੈਂਦੇ ਨੇ ਪਿਆਰਿਓ, ਗੁਰੂ ਕਹਿੰਦਾ ਫਿਰ ਉਹਨਾਂ ਨੂੰ ਜੀਵਨ ਦੀ ਸੋਝੀ ਮਿਲ ਜਾਂਦੀ ਹੈ, ਜੀਵਨ ਜਿਉਣ ਦੀ ਜਾਂਚ ਮਿਲ ਜਾਂਦੀ ਹੈ, ਚੰਗੇ ਮਾੜੇ ਦੀ ਪਰਖ ਲੱਗ ਜਾਂਦੀ ਹੈ, ਜੀਵਨ ਵਿੱਚ ਆਉਣ ਵਾਲੀਆਂ ਰੁਕਾਵਟਾਂ ਦੀ ਸੂਝ ਪੈ ਜਾਂਦੀ ਹੈ। ਪ੍ਰਗਟ ਭਈ ਸਭ ਲੋ ਮੈਂ ਸੇਵਕ ਕੀ ਰਾਖੀ। ਤੇ ਸਤਿਗੁਰੂ ਜੀ ਕਹਿੰਦੇ ਇਸੇ ਤਰ੍ਹਾਂ ਵਿਕਾਰਾਂ ਤੋਂ ਬਚ ਕੇ ਤੂੰ ਆਪਣੇ ਸੇਵਕਾਂ ਦੀ ਇੱਜ਼ਤ ਰੱਖਦਾ ਹੈ ਉਹ ਅਕਾਲ ਪੁਰਖ। ਪ੍ਰਗਟ ਭਈ ਸਭ ਲੋ ਮੈਂ, ਲੋ ਭਾਵ ਲੋਕ ਵਿੱਚ, ਜਗਤ ਵਿੱਚ। ਸਤਿਗੁਰੂ ਜੀ ਕਹਿੰਦੇ ਜਿਹਨੂੰ ਜਗਤ ਵਿੱਚ ਜਿਉਣਾ ਆ ਜਾਂਦਾ ਹੈ ਨਾ, ਜਿਹਨੂੰ ਲੋਕ ਵਿੱਚ ਜੀਵਨ ਦੀ ਸਿੱਖਿਆ ਮਿਲ ਜਾਂਦੀ ਹੈ, ਗੁਣ ਪ੍ਰਕਾਸ਼ ਹੋ ਜਾਂਦੇ ਨੇ, ਕਹਿੰਦੇ ਫਿਰ ਪਰਲੋਕ ਵਿੱਚ ਵੀ ਉਹਨਾਂ ਦਾ ਜਾ ਕੇ ਜੀਵਨ ਸਫਲ ਹੋ ਜਾਂਦਾ। ਆਪਾਂ ਪੜ੍ਹਦੇ ਹਾਂ ਨਾ, ਲੋਕ ਸੁਖੀਏ ਪਰਲੋਕ ਸੁਹੇਲੇ। ਹੁਣ ਗੁਰੂ ਸਾਹਿਬ ਨੇ ਇਹ ਥੋੜ੍ਹੀ ਕਿਹਾ, ਸਤਿਗੁਰੂ ਜੀ ਕਹਿੰਦੇ ਪਰਲੋਕ ਤਾਂ ਤੇਰਾ ਸੁਹੇਲਾ ਹੀ ਹੈ, ਜੇ ਤੇਰਾ ਲੋਕ ਸੁਖੀਆ ਹੋਏਗਾ, ਜੇ ਤੇਰੇ ਲੋਕ ਵਿੱਚ ਚੰਗੇ ਗੁਣ ਕੀਤੇ ਹੋਣਗੇ ਤਾਂ ਤੇਰਾ ਅੱਗਾ ਵੀ ਸੌਖਾ ਹੋਏਗਾ। ਪਿਆਰਿਓ, ਗੁਰੂ ਕਹਿੰਦਾ ਕਿ ਇਕੱਲਾ ਲੋਕ ਨਹੀਂ, ਤੂੰ ਜਿੱਥੇ ਵੀ ਜਾਏਂਗਾ ਦੇਸ਼ ਵਿੱਚ ਵਿਦੇਸ਼ ਵਿੱਚ, ਜੇ ਤੇਰੇ ਵਿੱਚ ਗੁਰੂ ਵਾਲੇ ਗੁਣ ਹੋਣਗੇ ਨਾ, ਤੇਰਾ ਉਹ ਸਾਰਾ ਸੁੱਖ ਹੈ।
ਲੋਕ ਪਰਲੋਕ ਤਾਂ ਸੁਹੇਲਾ ਹੋਵੇਗਾ ਜੇ ਤੇਰਾ ਲੋਕ ਸੁਖੀਆ ਹੋਵੇਗਾ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਈਆਂ ਖਾਟ ਚਲੋ ਹਰ ਲਾ ਆਗੇ ਬਸਨ ਸੁਹੇਲਾ। ਰਹਿੰਦਿਆਂ ਪਹਿਲਾਂ ਗੁਰੂ ਕਹਿੰਦਾ ਕਰਮ ਕਰਨਾ ਪਵੇਗਾ ਤੈਨੂੰ, ਤੈਨੂੰ ਸਵਾਸਾਂ ਦੀ ਪੂੰਜੀ ਬਖਸ਼ੀ ਹੈ, ਤੈਨੂੰ ਆਪ ਪਹਿਲਾਂ ਗੁਣ ਚੰਗੇ ਕਰਨੇ ਪੈਣਗੇ ਤਾਂ ਤੇਰਾ ਅੱਗਾ ਸਫਲਾ ਹੋਣਾ ਹੈ। ਪ੍ਰਗਟ ਭਈ ਸਭ ਲੋ ਮੈਂ ਸੇਵਕ ਕੀ ਰਾਖੀ। ਤੇ ਸਤਿਗੁਰ ਕਹਿੰਦੇ ਜਿਹੜੇ ਨਾਮ ਜਪਦੇ ਨੇ ਇਸੇ ਤਰ੍ਹਾਂ ਵਿਕਾਰਾਂ ਤੋਂ ਬਚ ਕੇ ਆਪਣੇ ਸੇਵਕਾਂ ਦੀ ਗੁਰੂ ਆਪ ਇੱਜ਼ਤ ਰੱਖਦਾ ਹੈ। ਸਾਰੇ ਸੰਸਾਰ ਵਿੱਚ ਉਹਨਾਂ ਦੀ ਇੱਜ਼ਤ ਦਾ ਫਿਰ ਉਗੜ ਪੈਂਦੀ ਹੈ, ਗੁਰੂ ਵਡਿਆਈਆਂ ਬਖਸ਼ ਦਿੰਦਾ ਹੈ। ਅਗਨ ਸਾਗਰ ਤੇ ਕਾਢਿਆ ਪ੍ਰਭ ਜਲਨ ਬੁਝਾਈ। ਤੇ ਸਤਿਗੁਰੂ ਜੀ ਕਹਿੰਦੇ ਪਿਆਰਿਓ, ਅਗਨ ਸਾਗਰ ਤੇ ਕਾਢਿਆ, ਅਗਨ ਭਾਵ ਅੱਗ ਵਿੱਚੋਂ, ਜਲਨ ਭਾਵ ਸੜਨ। ਸਤਿਗੁਰੂ ਜੀ ਕਹਿੰਦੇ ਭਾਈ ਸੇਵਕ ਦੀ ਕੀਤੀ ਸਿਫਤ ਸਲਾਹ ਦੀ ਬਾਣੀ ਸੁਣ ਕੇ ਆਤਮ ਜੀਵਨ ਦੀ ਪ੍ਰਾਪਤੀ ਕਰਕੇ ਪਰਮਾਤਮਾ ਉਸ ਨੂੰ ਵਿਕਾਰਾਂ ਦੀ ਅੱਗ ਤੋਂ ਬਚਾ ਲੈਂਦੇ ਹਨ। ਕਲਯੁਗ ਦੇ ਤਤਿਆਂ ਝੋਲਿਆਂ ਤੋਂ ਬਚਾ ਕੇ, ਪੰਜਾਂ ਤੱਤਾਂ ਤੋਂ ਬਚਾ ਕੇ ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਫਿਰ ਸੰਸਾਰ ਸਮੁੰਦਰ ਦੀ ਅੱਗ ਵਿੱਚੋਂ ਕੱਢ ਕੇ ਪਰਮਾਤਮਾ ਆਪ ਉਹਨਾਂ ਦੇ ਅੰਦਰ ਵਿਕਾਰਾਂ ਦੀ ਸੜਨ ਦੀ ਸ਼ਾਂਤ ਬੁਝਾ ਦਿੰਦਾ ਹੈ। ਐਸੀ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਮਨ ਵਿੱਚ ਠੰਡਕ ਪੈ ਜਾਂਦੀ ਹੈ, ਗੁਰੂ ਕਿਰਪਾ ਕਰ ਦਿੰਦਾ ਹੈ। ਅੰਮ੍ਰਿਤ ਨਾਮ ਜਲ ਸੰਚਿਆ ਗੁਰ ਭਏ ਸਹਾਈ। ਸਤਿਗੁਰੂ ਜੀ ਨੇ ਉਹਨਾਂ ਦੇ ਸੇਵਕਾਂ ਦੀ ਸਹਾਇਤਾ ਕੀਤੀ, ਉਹਨਾਂ ਦੇ ਹਿਰਦੇ ਵਿੱਚ ਆਤਮ ਜੀਵਨ ਵਾਲਾ ਨਾਮ ਜਲ ਛਿੜਕ ਦਿੰਦੇ ਹਨ। ਕੇਵਲ ਉਹਨਾਂ ਦੇ ਅੰਦਰ ਕੇਵਲ ਤੇ ਕੇਵਲ ਗੁਰੂ ਦੇ ਨਾਮ ਦਾ ਝਰਨਾ ਵਗਦਾ, ਅੰਮ੍ਰਿਤ ਜਲ ਸੰਚਿਆ। ਜਿਨ੍ਹਾਂ ਨੇ ਗੁਰੂ ਦੇ ਨਾਮ ਨੂੰ ਜੀਵਨ ਦਾ ਸਹਾਰਾ ਬਣਾ ਲਿਆ ਹੈ, ਫਿਰ ਸਤਿਗੁਰੂ ਜੀ ਕਹਿੰਦੇ ਜਨਮ ਮਰਨ ਦੁੱਖ ਕਟਿਆ ਸੁਖ ਕਾ ਥਾਨ ਪਾਇਆ। ਗੁਰੂ ਕਹਿੰਦਾ ਜਿਨ੍ਹਾਂ ਨੇ ਪ੍ਰਭੂ ਦੀ ਬਾਣੀ ਨੂੰ ਸੁਣ ਕੇ ਜੀਵਨ ਨੂੰ ਅਪਣਾਇਆ ਹੈ ਨਾ, ਫਿਰ ਸਤਿਗੁਰੂ ਜੀ ਕਹਿੰਦੇ ਜੰਮਣ ਮਰਨ ਦਾ ਗੇੜ ਦੁੱਖ ਕੱਟੇ ਜਾਂਦੇ ਨੇ ਉਹਨਾਂ ਦੇ, ਸੰਸਾਰਕ ਦੁੱਖਾਂ ਤੋਂ ਫਾਹੀ ਮਿਲ ਜਾਂਦੀ ਹੈ, ਸੁੱਖਾਂ ਦਾ ਥਾਨ ਬਣ ਜਾਂਦਾ ਹੈ, ਸੁੱਖ ਆਤਮ ਜੀਵਨ ਦਾ ਟਿਕਾਣਾ ਲੱਭ ਲੈਂਦੇ ਹਨ। ਕਾਟੇ ਸਿਲਕ ਭ੍ਰਮ ਮੋਹ ਕੀ ਆਪਣੇ ਪ੍ਰਭ ਭਾਇਆ। ਤੇ ਸਤਿਗੁਰੂ ਜੀ ਕਹਿੰਦੇ ਪਿਆਰਿਓ, ਕਾਟੀ ਸਿਲਕ, ਸਿਲਕ ਭਾਵ ਫਾਹੀ। ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਅੰਦਰੋਂ ਭਟਕਣਾ ਤੇ ਮੋਹ ਦੀ ਫਾਹੀ ਕੱਟ ਲਈ ਹੈ ਗੁਰੂ ਨੇ। ਉਹ ਸੇਵਕ ਪ੍ਰਭੂ ਨੂੰ ਪਿਆਰੇ ਲੱਗਣ ਲੱਗ ਜਾਂਦੇ ਨੇ ਤੇ ਗੁਰੂ ਫਿਰ ਉਹਨਾਂ ਨੂੰ ਸਦਾ ਆਪਣੇ ਚਰਨਾਂ ਨਾਲ, ਆਪਣੇ ਗਲੇ ਨਾਲ ਲਾ ਕੇ ਰੱਖਦਾ ਹੈ।
ਕਾਟੇ ਸਿਲਕ ਭਰਮ ਮੋਹ ਕੀ, ਜਿਹੜੇ ਮੋਹ ਵਿੱਚੋਂ ਮੁਕਤ ਹੋ ਜਾਂਦੇ ਨੇ, ਜਿਨ੍ਹਾਂ ਨਾਲ ਭਰਮ ਕੱਟੇ ਜਾਂਦੇ ਨੇ ਜਿਨ੍ਹਾਂ ਦੇ, ਉਹਨਾਂ ਨੂੰ ਫਿਰ ਗੁਰੂ ਆਪਣੇ ਨਾਲ ਜੋੜ ਕੇ ਰੱਖਦਾ ਹੈ, ਕਦੇ ਵੀ ਉਹਨਾਂ ਨੂੰ ਭਟਕਣ ਨਹੀਂ ਦਿੰਦਾ। ਗੁਰੂ ਆਪ ਸਹਾਇਤਾ ਕਰਦਾ ਹੈ। ਮਤ ਕੋਈ ਜਾਣੋ ਅਵਰ ਕਛ ਪ੍ਰਭ ਸਭ ਪ੍ਰਭ ਕੈ ਹਾਥ। ਕਹਿੰਦੇ ਭਾਈ ਇਹ ਨਾ ਕੋਈ ਸਮਝ ਲਵੇ ਕਿ ਇਹੋ ਜਿਹਾ ਆਤਮ ਆਨੰਦ ਮਾਣਨ ਵਾਸਤੇ ਅਸਾਂ ਜੀਵਾਂ ਦਾ ਕੋਈ ਹੋਰ ਚਾਰਾ ਹੋਵੇਗਾ ਕਿ ਦੁਨਿਆਵੀ ਸੁੱਖਾਂ ਕਰਕੇ ਅਸੀਂ ਆਨੰਦ ਮਾਣ ਲਵਾਂਗੇ। ਕਹਿੰਦੇ ਨਾ, ਯਕੀਨ ਨਾਲ ਜਾਣਿਓ ਹਰੇਕ ਜੁਗਤ ਪਰਮਾਤਮਾ ਦੇ ਹੱਥ ਵਿੱਚ ਹੈ। ਜੇ ਉਹਨੇ ਸਵਾਸ ਬਖਸ਼ੇ ਨੇ ਤਾਂ ਹੀ ਚੱਲ ਰਹੇ ਹਾਂ। ਜੇ ਕੋਈ ਕਵੇ ਮੈਂ ਆਪਣੀ ਸੂਝ ਨਾਲ ਆਪਣੀ ਮੱਤ ਨਾਲ ਸੁੱਖ ਮਾਣ ਰਿਹਾ, ਕਹਿੰਦੇ ਨਹੀਂ ਪਿਆਰਿਆ, ਇਹ ਗੁਰੂ ਦੀ ਕਿਰਪਾ ਹੈ। ਜੇ ਤੈਨੂੰ ਸਵਾਸ ਬਖਸ਼ੇ ਨੇ, ਇਹ ਹੱਥ ਉਹਦੇ ਜੁਗਤ ਹੈ ਜਿਸ ਨੇ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਜਿਹੜਾ ਸਾਰਿਆਂ ਵਿੱਚ ਰਮਿਆ ਹੈ, ਜਿਹਦੀ ਜੋਤ ਦਾ ਪ੍ਰਕਾਸ਼ ਹਰ ਇੱਕ ਦੇ ਅੰਦਰ ਹੈ। ਤੇ ਸਤਿਗੁਰੂ ਜੀ ਕਹਿੰਦੇ ਇਹ ਜੁਗਤ ਕੇਵਲ ਗੁਰੂ ਬਖਸ਼ਦਾ ਹੈ। ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਸਤਿਗੁਰੂ ਕਹਿੰਦੇ ਸਰਬ ਸੁਖ ਨਾਨਕ ਪਾਏ ਸੰਗ ਸੰਤਨ ਸਾਥ। ਉਹੀ ਸੇਵਕ ਸਤਿਗੁਰੂ ਕਹਿੰਦੇ ਸੁੱਖ ਪ੍ਰਾਪਤ ਕਰਦੇ ਨੇ, ਉਹਨਾਂ ਨੂੰ ਸੁੱਖਾਂ ਦੀ ਪੂਰਤੀ ਮਿਲਦੀ ਹੈ ਜਿਹੜੇ ਗੁਰੂ ਦੇ ਪਿਆਰਿਆਂ ਦੀ ਸੰਗਤ ਵਿੱਚ ਰਹਿੰਦੇ ਨੇ, ਜਿਹੜੇ ਗੁਰੂ ਦੀ ਸੰਗਤ ਨਾਲ ਜੁੜ ਕੇ ਗੁਰੂ ਨੂੰ ਜਪਦੇ ਨੇ, ਗੁਰੂ ਨੂੰ ਸਿਮਰਦੇ ਨੇ। ਸਰਬ ਸੁਖ ਨਾਨਕ ਪਾਏ ਸੰਗ ਸੰਤਨ ਸਾਥ। ਗੁਰੂ ਕਿਰਪਾ ਕਰਦੇ ਨੇ ਸੰਗਤ ਵਿੱਚ। ਤੇ ਸਤਿਗੁਰੂ ਕਹਿੰਦੇ ਜਿਹੜੇ ਸੰਗਤ ਕਰਦੇ ਨੇ ਪਿਆਰਿਓ, ਉਹਨਾਂ ਨੂੰ ਫਿਰ ਦੁਨਿਆਵੀ ਸੁੱਖ ਮਿਲ ਜਾਂਦੇ ਨੇ, ਲੋਕ ਪਰਲੋਕ ਸੁਹੇਲਾ ਹੋ ਜਾਂਦਾ ਹੈ ਉਹਨਾਂ ਦਾ। ਫਿਰ ਕਿਸੇ ਦੀ ਮੁਥਾਜਗੀ ਲੈਣ ਦੀ ਲੋੜ ਨਹੀਂ ਪੈਂਦੀ, ਗੁਰੂ ਆਪ ਸਹਾਈ ਹੋ ਕੇ ਆਪਣੇ ਸੇਵਕ ਦੇ ਕਾਰਜ ਰਾਸ ਕਰਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਮਨ ਕੀ ਮਤ ਤਿਆਗੀਐ ਸੁਣੀਐ ਉਪਦੇਸ਼। ਆਪਣੇ ਮਨ ਦੀ ਮਤ ਨੂੰ ਤਿਆਗ ਕੇ, ਆਪਾ ਭਾਵ ਛੱਡ ਕੇ, ਆਪਣਾ ਭਾਵ ਛੱਡ ਕੇ ਸਤਿਗੁਰੂ ਜੀ ਕਹਿੰਦੇ ਮਨ ਕੀ ਮਤ ਤਿਆਗੀਐ। ਜਿਹੜਾ ਆਪਣੇ ਮਨ ਦੀ ਮਤ ਨੂੰ ਤਿਆਗ ਦਿੰਦਾ ਨਾ, ਮਨ ਪਿੱਛੇ ਤੁਰਨਾ ਛੱਡ ਦਿੰਦਾ। ਸੁਣੀਐ ਉਪਦੇਸ਼, ਗੁਰੂ ਦੇ ਉਪਦੇਸ਼ ਨੂੰ ਸੁਣਨਾ ਸ਼ੁਰੂ ਕਰੀਏ ਤਾਂ ਜੋ ਗੁਰੂ ਕਿਰਪਾ ਕਰੇ, ਰਹਿਮਤ ਕਰੇ, ਸਾਨੂੰ ਵੀ ਨਾਮ ਜਪਣ ਦਾ ਬਲ ਬਖਸ਼ਣ। ਉਦਮ ਕਰਤ ਆਨੰਦ ਪਿਆ ਸਿਮਰਤ ਸੁਖ ਸਾਰ। ਜਿਹੜੇ ਨਾਮ ਦਾ ਉਦਮ ਕਰਨਾ ਸ਼ੁਰੂ ਕਰ ਦਿੰਦੇ ਨੇ ਪਿਆਰਿਓ, ਸਤਿਗੁਰੂ ਜੀ ਕਹਿੰਦੇ ਫਿਰ ਸਿਮਰਤ ਪਿਆ ਸਿਮਰਤ ਸੁਖ ਸਾਰ, ਫਿਰ ਗੁਰੂ ਕਹਿੰਦਾ ਉਹਨਾਂ ਦੇ ਜੀਵਨ ਵਿੱਚ ਸੁੱਖ ਵੇਖਿਓ ਬਣਦਾ। ਜਿਹੜੇ ਉਦਮ ਕਿਹੜਾ ਕਰਨ ਲੱਗ ਜਾਂਦੇ ਨੇ ਨਾਮ ਜਪਣ ਦਾ। ਆਪਾਂ ਵੀ ਯਤਨ ਕਰਿਆ ਕਰੀਏ, ਉਦਮ ਕਰਿਆ ਕਰੀਏ, ਗੁਰੂ ਰਹਿਮਤ ਬਖਸ਼ਦੇ ਨੇ, ਵਡਿਆਈ ਬਖਸ਼ਦੇ ਨੇ। ਯਤਨ ਕਰਨਾ ਜਦੋਂ ਸ਼ੁਰੂ ਕਰ ਦਿੱਤਾ, ਉਦਣ ਫਿਰ ਗੁਰੂ ਨੇ ਆਪ ਹੱਥ ਫੜ ਲੈਣਾ ਹੈ। ਸਤਿਗੁਰੂ ਜੀ ਰਹਿਮਤ ਕਰਨ, ਇਹ ਜਿਤਨਾ ਕੁ ਸਮਾਂ ਬਖਸ਼ਿਆ, ਇਹ ਸਮਾਂ ਦਰ ਪ੍ਰਵਾਨ ਹੋ ਜਾਵਣ। ਇਸੇ ਤਰ੍ਹਾਂ ਗਾਂਹ ਤੋਂ ਵੱਧ ਚੜ੍ਹ ਕੇ ਸੰਗਤ ਕਰਨ ਦਾ, ਬਾਣੀ ਪੜ੍ਹਨ ਦਾ ਬਲ ਬਖਸ਼ਦੇ ਰਹਿਣ। ਆਓ ਸਿਮਰਨ ਵਿੱਚ ਜੁੜੀਏ ਤਾਂ ਜੋ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣ, ਸਾਡੇ ਵੀ ਗੁਰੂ ਦੀ ਪ੍ਰਾਪਤੀ ਹੋ ਜਾਵੇ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ।